ਡਾ'ਰਕ ਵੈੱਬ ਦੇ ਉੱਤੇ ਤੁਸੀਂ ਹਥਿਆਰ, ਡਰੱਗ, ਫੇਕ ਮਨੀ, ਠੀਕ ਹੈ ਜੀ, ਅਤੇ ਤੁਸੀਂ ਵੀਰੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਲੈ ਸਕਦੇ ਹੋ। ਤੁਸੀਂ ਕਿਸੇ ਨੂੰ ਟੌਰਚਰ ਕਰਾਉਣਾ, ਥੋੜ੍ਹੇ ਜਿਹੇ ਪੈਸੇ ਦੇਵੋ, ਟੌਰਚਰ ਕਰ ਦੇਣਗੇ।
ਇਹ ਚੀਜ਼ਾਂ ਉੱਥੇ ਹੁੰਦੀਆਂ ਨੇ ਡਾ'ਰਕ ਵੈੱਬ ਤੇ।
ਸਭ ਕੁਛ ਵੀਰੇ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਦਿੰਦਾ। ਮੇਰੇ ਇਸ ਟਾਈਮ ਲੈਪਟਾਪ ਦੇ ਵਿੱਚ ਓਪਨ ਵੀ ਆ, ਦੇਖੋ ਬਈ ਉਹ ਤੁਹਾਡੇ ਕੋਈ ਸਟ੍ਰਾਈਕ ਨਾ ਆ ਜਾਵੇ, ਮੈਂ ਦਿਖਾ। ਹਾਂ ਦੇਖੋ ਵੀਰੇ, ਸਾਰਾ ਕੁਛ ਚੱਲਦਾ ਪੂਰਾ। ਡਾ'ਰਕ ਵੈੱਬ ਇੱਕ ਇੱਦਾਂ ਦੀ ਵੈੱਬਸਾਈਟ ਆ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਮੈਂ ਲੈਣਾ ਨਹੀਂ ਚਾਹੁੰਦਾ ਨਾਮ ਕਿਉਂਕਿ ਉਹ ਗਰੁੱਪ ਦਾ ਮੈਂ ਵੀ ਮੈਂਬਰ ਹਾਂ ਇੱਕ। ਅਤੇ ਉਹ ਟੀਮ ਦੇ ਵਿੱਚ ਕੀ ਹੁੰਦਾ ਵੀਰੇ, ਉਹ ਅਨੋਨਮਸ ਨੇ ਸਾਰੇ, ਮੈਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਹਰ ਡਾਕਟਰ ਕਿੱਥੇ ਬੈਠਾ, ਮੈਨੂੰ ਨਹੀਂ ਪਤਾ ਉਹ ਕਿੱਥੇ ਬੈਠੇ ਨੇ। ਸਾਨੂੰ ਇੱਕ ਟਾਰਗੇਟ ਮਿਲਦੇ ਨੇ ਬਈ ਤੁਸੀਂ ਇਹਨਾਂ ਦੀ ਈਮੇਲ ID ਹੈ, ਹੁਣ ਐ ਕਰ ਦਿਓ, ਇਹਨਾਂ ਨੂੰ ਆਹ ਕਰ ਦਿਓ। ਫਿਰ ਅਸੀਂ ਵੀਰੇ ਬਹੁਤ ਤਰੀਕੇ ਯੂਜ਼ ਕਰਕੇ ਕੁਛ ਨਾ ਕੁਛ, ਮੈਂ ਤਾਂ ਬਹੁਤ ਬੰਦੇ ਬਚਾਏ ਆ। ਮੈਂ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਬਈ
ਅੱਛਾ, ਤੁਸੀਂ ਬਚਾਉਣ ਦਾ ਕੰਮ ਕਰਦੇ ਹੋ।
ਮੈਂ ਵਾਈਟ ਹੈਟ ਹੈਕਰ ਦੇ ਵਿੱਚ ਟੀਮ 'ਚ ਆ ਵੀਰੇ, ਆਪਣਾ ਅਨੋਨਮਸ ID ਬਣੀ ਹੋਈ ਆ, ਪ੍ਰੋਪਰ ਕੰਮ ਕਰੀਦਾ ਆਪਾਂ ਵੀਰੇ। ਬਈ ਜਾਣੀ ਕਿ ਕਈ ਵਾਰੀ ਕੀ ਹੁੰਦਾ, ਕਿਸੇ ਮੇਰੇ ਭਰਾ ਨਾਲ ਕੋਈ ਕਦੇ ਇੰਸਟਾ ਹੈ, ਕੋਈ ਕਦੇ ਫੇਸਬੁੱਕ ਹੈ, ਆਪਾਂ ਹਰੇਕ ਤਰੀਕੇ ਨਾਲ ਲਿਆਈਦਾ, ਬਸ ਬੰਦਾ ਪੈਸੇ ਭਰਨ ਵਾਲਾ ਹੋਣਾ ਚਾਹੀਦਾ। ਇਹਨਾਂ ਦੀ ਫੀਸ ਵੀਰੇ ਡਾਲਰਾਂ 'ਚ ਹੁੰਦੀ ਆ, ਐਂ ਤਾਂ ਹੈ ਨਹੀਂ ਬਈ ਜੇ ਤੁਸੀਂ ਮੈਂ ਤੁਹਾਨੂੰ ਕਹਿ ਤਾ ਵੀਰੇ ਮੈਨੂੰ 10,000 ਲਊਂਗਾ, ਮੂਹਰੋਂ ਮੇਰੇ ਵੀਰਾ 30 ਵੀ ਲੱਗ ਜਾਂਦੇ। ਇਹ ਸਭ ਪੈਸੇ ਦਾ ਕੰਮ ਗੇਮਾਂ ਕਰਦੇ ਆ ਵੀਰੇ ਇਹ। ਜਾਣੀ ਕਿ ਇਹਨਾਂ ਦੀ ਸਾਰੀ ਪੇਮੈਂਟ ਆ ਵੀਰੇ ਕ੍ਰਿਪਟੋ ਹੁੰਦੀ ਆ, ਕ੍ਰਿਪਟੋ ਕਰੰਸੀ ਯੂਜ਼ ਹੁੰਦੀ ਆ, ਬਿਟਕੋਇਨ ਚੱਲਦਾ ਵੀਰੇ, ਅਥੀਰੀਅਮ ਚੱਲਦਾ, ਹੋਰ ਵੀ ਇਹਨਾਂ ਦੀਆਂ ਬਹੁਤ ਕਰੰਸੀਆਂ ਚੱਲਦੀਆਂ ਨੇ। ਅਤੇ ਡਾ'ਰਕ ਵੈੱਬ ਦੇ ਉੱਤੇ ਜਿਹੜਾ ਸਾਰਾ ਕੰਮ ਹੁੰਦਾ ਪੈਸੇ ਕਰਕੇ ਹੁੰਦਾ।
ਅੱਛਾ, ਯਾਨੀ ਕਿ ਤੁਹਾਡੇ ਕੋਲ ਬਹੁਤ ਲੋਕ ਆਏ ਹੋਣਗੇ ਵੀ ਮੇਰਾ ਅਕਾਊਂਟ ਹੈਕ ਹੋ ਗਿਆ ਜਾਂ ਮੇਰੇ ਅਕਾਊਂਟ ਦੇ ਵਿੱਚ ਆਹ ਚੀਜ਼ ਹੋ ਰਹੀ ਆ, ਠੀਕ ਕਰਕੇ ਦਿਓ। ਆਉਂਦੇ ਹੁੰਦੇ ਲੋਕ?
ਵਾਧੂ ਵੀਰੇ, ਵਾਧੂ ਜੀ। ਮੇਰਾ ਤੁਸੀਂ ਪੇਜ ਵੀ ਦੇਖ ਸਕਦੇ ਹੋ, ਕਿਸੇ ਦੀ ਡੈਥ ਹੋ ਗਈ, ਡਾਟਾ ਕੱਢਣਾ ਵੀਰੇ। ਪਿੱਛੇ ਆਪਣੇ ਦੀਪਕ ਜੀ ਦੀ ਦੈਨਿਕ ਜਾਗਰਣ ਵਾਲੇ, ਉਹਨਾਂ ਦਾ ਫੋਨ ਮੇਰੇ ਕੋਲੇ ਪਿਆ, ਮੈਂ ਡਾਟਾ ਕੱਢ ਕੇ ਦੇਣਾ ਉਹਨਾਂ ਦਾ, ਪਿੱਛੇ ਮੇਰੇ ਕੋਲੇ ਫੋਨ ਪਿਆ ਸਰ ਦਾ। ਅਤੇ ਡਾ'ਰਕ ਵੈੱਬ 'ਤੇ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਵੀ ਜਿੰਨਾ ਫਰੋਡ, ਗਲਤ ਕੰਮ, ਅਨਲੀਗਲ ਕੰਮ, ਹਾਲੇ ਚਲੋ ਆਪਣਾ ਇੰਡੀਆ ਥੋੜ੍ਹਾ ਜਿਹਾ ਸੇਫ ਆ, ਜਾਣੀ ਇੱਥੇ ਡਿਲੀਵਰੀਆਂ ਨਹੀਂ ਹੁੰਦੀਆਂ। ਮੈਂ ਕਹਿੰਦਾ ਜਿੱਦਣ ਡਿਲੀਵਰੀ ਹੋਣ ਲੱਗੀਆਂ ਤਾਂ ਇੱਧਰ ਵੀ ਕੰਮ ਖਤਮ ਹੀ ਆ। ਪਰ ਇੱਦਾਂ ਵੀਰੇ ਡਾ'ਰਕ ਵੈੱਬ ਦੇ ਉੱਤੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀਰੇ ਸੋਚ ਨਹੀਂ ਸਕਦੇ। ਤੁਹਾਡੀ ਫੋਟੋ ਨੂੰ ਮੈਂ AI ਨਾਲ ਕੀ ਕੀ ਕੁਛ ਕਰਕੇ ਕਿੱਥੇ ਵਾਇਰਲ ਕਰ ਸਕਦਾ, ਤੁਹਾਨੂੰ ਚਾਹਾਂ ਮੈਂ CIA list ਵਿੱਚ ਵੀ ਪਾ ਸਕਦਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਚਲੋ ਲੋਕ ਇਹ ਚੀਜ਼ਾਂ ਵੀ ਹੁੰਦੀਆਂ ਨੇ।
ਅਤੇ ਵੀਰੇ ਕ੍ਰਿਮੀਨਲ ਕਈ ਇੱਦਾਂ ਟ੍ਰਾਂਸਫਰ ਹੁੰਦੇ ਨੇ, ਇੱਦਾਂ ਹੀ ਹੁੰਦੀ ਆ ਸੈਟਿੰਗ ਉਹਨਾਂ ਦੀ ਵੀ ਉਹ ਉੱਥੋਂ ਕੁਛ ਟਾਈਮ ਲਈ ਬਲੋਕ ਕਰ ਦਿੰਦੇ ਨੇ, ਉਹਨਾਂ ਦੇ ਜਿੰਨੇ ਪਰਚੇ ਦਰਜ ਹੋ ਜਾਂਦੇ, ਬੰਦਾ ਏਅਰਪੋਰਟ ਟ੍ਰਾਂਸਫਰ ਹੋ ਜਾਂਦਾ।
ਅੱਛਾ, ਇਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ ਵੀ ਜੇ ਬਚਣ ਤੇ ਆਵੇ? ਆਮ ਬੰਦੇ ਨੂੰ ਤਾਂ ਇਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਬਚੀਏ ਕਿੱਦਾਂ ਅਸੀਂ ਉਸ ਤੋਂ।
ਦੇਖੋ ਡਾ'ਰਕ ਵੈੱਬ ਤੋਂ ਵੀਰੇ ਬਚਣ ਦਾ ਤਰੀਕਾ ਤਾਂ ਇਹੀ ਆ ਵੀ ਇਹਨੂੰ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਨਾ ਹੀ ਚਲਾਓ ਵੀਰੇ। ਤਾਂ ਲੋਕੀ ਮੇਰੀ ਕਈ ਮੈਨੂੰ ਵੀ ਫੋਨ ਬਹੁਤ ਆ ਜਾਂਦੇ ਆ, ਵੀਡੀਓ ਦੇਖ ਕੇ ਮੇਰੀਆਂ ਲੋਕੀ ਲੱਗ ਜਾਂਦੇ ਆ ਸਰਚ ਕਰਨ, ਟੋਰ ਬਰਾਊਜ਼ਰ ਇੰਸਟਾਲ ਕਰ ਲੈਣਗੇ। ਡਾ'ਰਕ ਵੈੱਬ ਦੇ ਉੱਤੇ ਵੀਰੇ ਜਦੋਂ ਤੁਸੀਂ ਆਪਣੇ ਤੁਹਾਡੇ ਵਿੱਚ ਕੋਈ ਕੰਪਿਊਟਰ ਦੇ ਲੈਪਟਾਪ ਦੇ ਪ੍ਰਾਈਵੇਟ ਫੋਟੋ ਪਈ ਹੋਈ ਆ ਜਾਂ ਤੁਹਾਡਾ ਕੋਈ ਡਾਟਾ ਇੱਦਾਂ ਦਾ ਜਿਹੜਾ ਕਿਸੇ ਤੱਕ ਨਾ ਪਹੁੰਚ ਸਕੇ, ਤਾਂ ਤੁਸੀਂ ਇਹ ਡਾ'ਰਕ ਵੈੱਬ 'ਤੇ ਜਾਓ ਨਾ। ਜੇ ਤੁਸੀਂ ਚੱਲ ਗਏ ਤੁਹਾਨੂੰ ਹੀ ਪਤਾ ਲੱਗਣਾ ਤੁਹਾਡਾ ਹੀ ਲੈਪਟਾਪ ਹੈਕ ਹੋ ਗਿਆ ਵੀਰੇ।
ਇਹ ਤੁਹਾਡਾ ਜਿਹੜਾ ਸਾਰਾ ਡਾਟਾ ਉਹਨੇ ਬੰਦੇ ਹੈਕਰਾਂ ਨੇ, ਕੋਈ ਵੀ ਹੈਕਰ ਹੋ ਸਕਦਾ, ਜ਼ਰੂਰੀ ਨਹੀਂ ਇੰਡੀਅਨ ਹੈਕਰ ਹੀ ਨੇ, ਬਾਹਰਲੇ ਬਹੁਤ ਹੈਕਰ ਨੇ। ਉਹ ਜਦ ਹੀ ਤੁਹਾਡਾ ਡਾਟਾ ਹੈਕ ਕਰਕੇ ਉਹਨਾਂ ਨੇ ਰੈਂਸਮਵੇਅਰ ਟਾਈਪ ਇੱਕ ਇਹ 'ਚ ਮਾਲਵੇਅਰ ਛੱਡ ਦੇਣਾ, ਤੁਹਾਨੂੰ ਪਤਾ ਨਹੀਂ ਲੱਗਣਾ। ਬਾਅਦ 'ਚ ਉਹਨਾਂ ਨੇ ਤੁਹਾਨੂੰ ਦੱਸਣਾ ਵੀ ਸਾਨੂੰ ਆਹ ਇੰਨੇ ਪੈਸੇ ਭੇਜੋ ਤਾਂ ਅਸੀਂ ਪਾਸਵਰਡ ਦੱਸਾਂਗੇ, ਨਹੀਂ ਇਹ ਡਾਰਕ ਵੈਬ 'ਤੇ ਡਾਟਾ ਪਾ ਕੇ ਪੂਰੇ ਗੂਗਲ 'ਤੇ ਲੀਕ ਕਰ ਦੇਣਾ। ਕਿਉਂਕਿ ਜਿਹੜੀ ਚੀਜ਼ ਵੀਰੇ ਡਾਰਕ ਵੈਬ 'ਤੇ ਪੈ ਗਈ, ਉਹ ਚੀਜ਼ ਕਾਮਨ ਕਰ ਦਿੰਦੇ ਆ ਇਹ। ਜਿਵੇਂ ਤੁਸੀਂ ਮੰਨ ਲਓ ਕੋਈ ਦੁਕਾਨ ਸਰਚ ਕਰਨੀ ਆ, ਮੰਨ ਲਓ ਮੇਰੀ ਕਰਨੀ ਆ ਡਾਕਟਰ ਐਪਲ, ਜੇ ਡਾਰਕ ਵੈਬ 'ਤੇ ਚੀਜ਼ ਪਈ ਹੋਈ, ਉਹ ਜੇ ਉਹਨਾਂ ਨੇ ਉਸ ਦੇਖ ਲਿਆ ਵੀ ਇਹਦੇ ਬਹੁਤ ਸਰਚ ਹੋ ਰਹੀਆਂ, ਉਹਨਾਂ ਨੇ ਉਸ ਟਾਈਪ ਦੀ ਉਹਦੀ ਸਟੋਰੀ ਬਣਾ ਕੇ ਪਾ ਦੇਣੀ, ਜਿਹੜੀ ਉਹ ਸਟੋਰੀ ਸਰਚ ਕਰੂ। ਪਹਿਲੇ ਸਾਈਟਾਂ ਉਹ ਕਈ ਵਾਰੀ ਦੇਖਦੇ ਨਹੀਂ ਆਪਾਂ, ਓਪਨ ਹੋ ਜਾਂਦੀ ਆ, ਥੱਲੇ ਐਡਾਂ ਆਉਂਦੀਆਂ ਹੁੰਦੀਆਂ, ਗਲਤ ਐਡ ਵੀ ਆਉਣੀ, ਉਹ ਫਿਰ ਉਹ ਸਾਰਾ ਕੰਮ ਡਾਰਕ ਵੈਬ ਦਾ ਹੀ ਆ।
ਅੱਛਾ, ਇਹ ਪਤਾ ਕਿਵੇਂ ਲੱਗਦਾ ਵੀ ਹਾਂ ਹੈਕਿੰਗ ਹੋਣ ਵਾਲੀ ਹੈ ਮੇਰੀ? ਵੀ ਕਈ ਵਾਰ ਤਾਂ ਇੱਦਾਂ ਹੁੰਦਾ ਵਾ, ਲੋਕਾਂ ਨੂੰ ਪਤਾ ਹੁੰਦਾ ਵਾ ਵੀ ਹਾਂ ਵੀ ਆਹ ਲਿੰਕ ਆ ਗਿਆ, ਮੈਨੂੰ ਖੋਲ੍ਹਿਆ ਵੀ ਹੈ ਨਹੀਂ, ਜਸਟ ਵੈਸੇ ਹੀ ਕਲਿੱਕ ਕਰਕੇ ਉਹਨੂੰ ਖੋਲ੍ਹਿਆ ਵਾ ਮੇਲ ਨੂੰ, ਪਰ ਹੈਕ ਫਿਰ ਵੀ ਹੋ ਜਾਂਦਾ ਹੈ।
ਵੀਰੇ ਡਾਰਕ ਵੈਬ ਹੈਕਿੰਗ ਦਾ ਮਤਲਬ ਇਹ ਆ ਵੀ ਤੁਹਾਨੂੰ ਪਤਾ ਨਾ ਲੱਗੇ ਵੀ ਮੈਂ ਤੁਹਾਡਾ ਡਾਟਾ ਹੈਕ ਕਰ ਲਿਆ, ਉਹਨੂੰ ਆਪਾਂ ਹੈਕਿੰਗ ਕਹਿੰਦੇ ਆ। ਉਹ ਥੋੜ੍ਹੀ ਹੈ ਵੀ ਮੈਂ ਤੁਹਾਡੀ ਫੋਟੋ WhatsApp ਨਾਲ ਸੈਂਡ ਕਰਕੇ।
ਨਹੀਂ ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਗੱਲ ਮੇਰੀ। ਹੈਕਿੰਗ ਦੇ ਲਈ ਮੰਨ ਲਓ ਲਿੰਕ ਆ ਗਿਆ, ਉਹਨੂੰ ਲਿੰਕ ਨੂੰ ਕਲਿੱਕ ਵੀ ਨਹੀਂ ਕੀਤਾ ਹੈਗਾ, ਓਪਨ ਵੀ ਨਹੀਂ ਕੀਤਾ ਹੈਗਾ, ਉਹ ਕਈਆਂ ਦੇ ਵੈਸੇ ਹੀ ਮੈਸੇਜ ਆਉਂਦਾ, ਮੈਸੇਜ ਸੀਨ ਕਰਦਾ ਤਾਂ ਵੀ ਕਈਆਂ ਦੇ ਹੈਕ ਹੋ ਜਾਂਦੇ ਨੇ।
ਉਹਦੇ 'ਚ ਵੀਰੇ ਇੱਕ ਜਾਣੀ ਕਿ ਜਿਹੜਾ ਵਰਕ ਕਰ ਰਹੀ ਹੁੰਦੀ ਹੈ ਨਾ ਉਹ 'ਚ, ਹੁਣ ਤਾਂ ਵੀਰੇ AI ਆ ਗਈ, ਜਾਣੀ ਉਹਦੇ ਵਿੱਚ ਕੀ ਹੁੰਦਾ ਵੀਰੇ, ਜਦੋਂ ਤੁਸੀਂ ਕੋਈ ਲਿੰਕ 'ਤੇ ਕਲਿੱਕ ਕਰ ਦਿੰਦੇ ਹੋ, ਆਪਾਂ ਨਹੀਂ ਫਾਰਮ ਸਬਮਿਟ ਕਰਦੇ, ਆਪਾਂ ਨਹੀਂ ਅੱਗੇ ਜਾਂਦੇ, ਤੁਸੀਂ ਸਾਈਟ ਖੋਲ੍ਹ ਕੇ ਓਪਨ ਕਰ ਲਈ, ਉਹ ਮਾਲਵੇਅਰ ਵੀਰੇ ਇੱਕ ਇੱਦਾਂ ਦਾ ਮਾਲਵੇਅਰ ਹੁੰਦਾ ਜਿਹੜਾ ਕਿ ਗੂਗਲ ਕਰੋਮ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜ਼ਿਆਦਾਤਰ ਹੈਕਿੰਗ ਹਮੇਸ਼ਾ ਗੂਗਲ ਕਰੋਮ ਨਾਲ ਹੋਊਗੀ, ਕਿਉਂਕਿ ਗੂਗਲ ਕਰੋਮ ਇੱਕ ਇੱਦਾਂ ਦਾ ਬਰਾਊਜ਼ਰ ਆ, ਇਹਦੇ ਉੱਤੇ ਨਾ ਇੱਕ ਸਾਈਟ ਐਡ ਹੋ ਜਾਂਦੀ ਆ, ਜਾਣੀ ਕਿ ਤੁਹਾਡੀ ਇੱਕ ਐਕਸਟੈਂਸ਼ਨ ਬਣ ਜਾਂਦੀ ਆ। ਉਹ ਐਕਸਟੈਂਸ਼ਨ ਜੇ ਤੁਸੀਂ ਐਡ ਕਰ ਲਈ ਵੀਰੇ, ਤੁਹਾਨੂੰ ਮੇਲ ਆਈ, ਕੋਈ ਵੀ ਲਿੰਕ 'ਤੇ ਕਲਿੱਕ ਕੀਤਾ, ਤੁਹਾਡਾ ਆਟੋਮੈਟਿਕ ਵੀਰੇ IP address ਉਹਨਾਂ ਕੋਲ ਚਲੇ ਜਾਣਾ, ਬਈ ਆਹ IP ਨੇ ਉੱਤੇ ਕਲਿੱਕ ਕਰ ਲਿਆ, ਉਹਨਾਂ ਨੇ ਤੁਹਾਡਾ IP ਤੋਂ ਡਾਟਾ ਚੱਕ ਲੈਣਾ। ਫਿਰ ਉੱਥੇ ਵੀਰੇ IP address ਤੋਂ ਤੁਹਾਡੀ ਮੇਲ ਲੌਗਇਨ ਹੋ ਜਾਣੀ ਆ ਉਹਨਾਂ ਦੀ। ਹਮੇਸ਼ਾ ਜਿਹੜਾ ਤੁਸੀਂ ਹੁਣ ਮੇਰੇ ਕੋਲੇ ਕਈ ਬੰਦੇ ਆਉਣਗੇ ਜੀ, ਉਹਨਾਂ ਨੇ ਬੜੇ ਤਕੜੇ ਵੀਰੇ ਅਸੀਂ 10,000 ਵਾਲਾ ਐਂਟੀਵਾਇਰਸ ਪਾਇਆ, ਅਸੀਂ ਆਹ ਪਾਇਆ ਹੋਇਆ, ਅਸੀਂ ਆਹ ਪਾਇਆ ਹੋਇਆ। ਉਹ ਕੀ ਹੁੰਦਾ ਵੀਰੇ, ਜ਼ਰੂਰ ਐਂਟੀਵਾਇਰਸ ਕੰਮ ਕਰਦੇ ਨੇ। ਹੁਣ ਵੀਰੇ ਜੇ ਤੁਹਾਡੀ ਗਲਤੀ ਆ, ਤੁਸੀਂ ਅੱਗੇ ਅੱਗੇ ਵਧੀ ਜਾਓਗੇ, ਲਿੰਕ 'ਤੇ ਕਲਿੱਕ ਕਰ ਕਰਕੇ ਦੇਖਿਓ ਆਹ ਕੀ ਆ, ਆਹ ਕੀ ਆ ਗਿਆ, ਆਹ ਕੀ ਆ ਗਿਆ। ਉਹ ਜਿੰਨਾ ਵੀਰੇ ਤੁਸੀਂ ਨੋਟ ਕਰਿਓ, ਤੁਸੀਂ ਕਦੇ ਆਪਣੀ ਲਾਈਫ ਦੇ ਵਿੱਚ ਜੇ ਤੁਸੀਂ ਐਂਡਰੋਇਡ ਫੋਨ ਕਦੇ ਯੂਜ਼ ਕੀਤਾ, ਦੇਖੋ ਕਿ ਐਂਡਰੋਇਡ ਫੋਨ 'ਤੇ ਐਡਾਂ ਬਹੁਤ ਆਉਂਦੀਆਂ ਹੁੰਦੀਆਂ। ਜੇ ਤੁਸੀਂ ਕਈ ਵਾਰੀ ਗੂਗਲ ਕਰੋਮ ਆਪਣੇ ਐਕਸਟੈਂਸ਼ਨ ਇੰਨੀ ਐਡ ਕੀਤੀਆਂ ਹੁੰਦੀਆਂ, ਇੱਥੇ ਛੋਟੀਆਂ ਛੋਟੀਆਂ ਐਡਾਂ ਆਈ ਜਾਣਗੀਆਂ। ਉਹ ਕਈ ਵਾਰੀ ਕੀ ਹੁੰਦਾ ਵੀਰੇ, ਉਹ ਐਕਸਟੈਂਸ਼ਨਾਂ ਹੈਕਰਾਂ ਦੁਆਰਾ ਐਡ ਕੀਤੀਆਂ ਹੁੰਦੀਆਂ ਨੇ, ਅਤੇ ਉਹ ਜਿਹੜੀਆਂ ਡੋਟ ਬਣ ਕੇ ਉਹ ਆ ਨਹੀਂ ਰਹੀਆਂ ਹੁੰਦੀਆਂ ਐਡਾਂ ਕਾਮਨ ਜਿਹੇ 'ਚ, ਉਹ ਹੈਕਿੰਗ ਹੁੰਦੀ ਹੈ। ਜਦੋਂ ਤੁਸੀਂ ਉਹ 'ਤੇ ਕਲਿੱਕ ਕਰਤਾ ਵੀਰੇ, ਮੈਂ ਕਹਿੰਦਾ ਤੁਹਾਡਾ IP address ਇੱਕ ਵਾਰ ਉਹਨਾਂ ਕੋਲੇ ਚਲੇ ਗਿਆ, ਤੁਹਾਡਾ ਕਰੋਮ ਹੈਕ ਹੋ ਜਾਣਾ। ਕਰੋਮ ਤੋਂ ਹੀ ਉਹਨਾਂ ਨੇ ਵੀਰੇ ਤੁਹਾਡਾ ਸਾਰਾ ਐਕਸੈਸ ਚੱਕ ਲੈਣਾ, ਉਹ ਫੋਟੋਆਂ ਚੱਕ ਲੈਣੀਆਂ, ਉਹ ਤੁਹਾਡਾ ਬੈਂਕ ਡਿਟੇਲ ਚੱਕ ਲੈਣੀ ਆ। ਕਰੋਮ 'ਚ ਆਪਣੇ ਵਰਗਿਆਂ ਨੇ ਤਾਂ ਪਾਸਵਰਡ ਹੀ ਬਹੁਤ ਸੇਵ ਕੀਤੇ ਹੁੰਦੇ ਆ, ਫੇਸਬੁੱਕ ਦਾ ਹੀ ਉਹ 'ਚ, ਇੰਸਟਾਗ੍ਰਾਮ ਦਾ ਹੀ ਉਹ 'ਚ, ਸਾਰੇ। ਫਿਰ ਉਹ ਅੱਗੇ ਦੀ ਅੱਗੇ ਵੀਰੇ ਜਿਵੇਂ ਜਿਵੇਂ ਹੈਕਰ ਵਧੀ ਜਾਂਦਾ, ਜਿਵੇਂ ਜਿਵੇਂ ਤੁਹਾਨੂੰ ਪਤਾ ਨਹੀਂ ਲੱਗਣਾ, ਉਹਨਾਂ ਨੇ ਅੱਗੇ ਦੇ ਅੱਗੇ ਚੱਕ ਦੇਣੇ ਫੱਟੇ ਵੀਰੇ।
ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ ਕਹਿ ਦਈਏ ਵੀ ਸੋਸ਼ਲ ਮੀਡੀਆ ਚਲੋ ਚਲਾਉਂਦੀ ਚਲਾਉਂਦੀ ਹੈ, ਪੌਨ ਸਾਈਟਸ ਬਹੁਤ ਖੋਲ੍ਹੀਆਂ ਜਾਂਦੀਆਂ ਨੇ ਰਾਤ ਨੂੰ। ਇਨਕੋਗਨੀਟੋ ਮੋਡ ਹੁੰਦਾ ਇੱਕ, ਕਹਿੰਦੇ ਵੀ ਉਹ ਬਰਾਊਜ਼ਰ ਦੇ ਵਿੱਚ ਔਨ ਕਰਕੇ ਪੌਨ ਸਾਈਟਸ ਖੋਲ੍ਹਦੇ ਨੇ, ਵੀ ਪੌਨ ਸਾਈਟਸ ਖੋਲ੍ਹਣ 'ਤੇ ਵੀ ਹੈਕਿੰਗ ਹੁੰਦੀ ਹੈ?
ਵੀਰੇ ਹੁੰਦੀ ਹੈ ਜੀ, ਬਹੁਤ ਸਾਈਟਾਂ ਇੱਦਾਂ ਦੀਆਂ ਨੇ। ਹੁਣ ਮੇਰੇ ਕੋਲੇ ਕਈ ਪੇਰੈਂਟਸ ਇੱਦਾਂ ਦੇ ਆਉਂਦੇ ਨੇ, ਮੈਂ ਉਹਨਾਂ ਦੇ ਫੋਨਾਂ ਦੇ ਵਿੱਚ ਇਹੋ ਜਿਹੇ ਸੋਫਟਵੇਅਰ ਪਾਏ ਹੋਏ ਨੇ, ਉਹਨਾਂ ਦੇ ਘਰੇ ਬੱਚੇ ਨੇ ਛੋਟੇ ਛੋਟੇ। ਉਹ ਰਾਤ ਨੂੰ ਕੀ ਹੁੰਦਾ ਕਈ ਵਾਰੀ ਕਿ ਬੱਚੇ ਆਪਣੇ ਰੀਲਾਂ ਦੇਖ ਰਹੇ, ਕਾਮਨ ਆ ਵੀਰੇ, ਮੇਰਾ ਵੀ ਜਵਾਕ ਆ 3 ਸਾਲ ਦਾ, ਉਹ ਵੀ ਦੇਖਦਾ। ਉਹ ਮੈਂ ਫਿਰ ਇੱਕ ਇੱਦਾਂ ਦੇ IP address add ਕੀਤੇ ਹੋਏ ਨੇ ਆਪਣੇ ਵਾਈਫਾਈ ਦੇ ਵਿੱਚ ਜਾਂ ਆਪਣੇ ਲੈਪਟਾਪ ਦੇ ਵਿੱਚ ਐਡ ਹੋ ਜਾਂਦੇ ਨੇ, ਉਹ ਸਾਰਾ ਕੁਛ ਲਿੰਕ ਬਲੋਕ ਹੋ ਜਾਂਦੇ ਨੇ। ਅਤੇ ਜਿਹੜੇ ਲੋਕੀ ਪੋਰਨ ਸਾਈਟਾਂ ਕਈ ਦੇਖਦੇ ਆ ਵੀਰੇ, ਮੈਨੂੰ ਪਤਾ ਕਈ ਮੁੰਡੇ ਰਾਤ ਨੂੰ ਚਲੋ ਹੈ ਨਾ ਦੇਖਦੇ ਆ, ਤਾਂ ਉਹਦੇ ਨਾਲ ਕੀ ਹੁੰਦਾ ਵੀਰੇ, ਕਈ ਵਾਰੀ ਉਹ ਸਾਈਟਾਂ ਦੇ ਉੱਤੇ ਇੱਦਾਂ ਦੇ ਲਿੰਕ ਹੁੰਦੇ ਨੇ, ਆਪਣੇ ਤਾਂ ਇੰਡੀਅਨ ਗੌਰਮੈਂਟ ਨੇ ਉਹ ਸਾਈਟਾਂ ਬਲੋਕ ਕੀਤੀਆਂ ਹੋਈਆਂ, ਸਾਰੇ VPN ਨਾਲ ਦੇਖਦੇ ਨੇ, ਵਰਚੁਅਲ ਪ੍ਰਾਈਵੇਟ ਨੈਟਵਰਕ ਹੁੰਦਾ ਇੱਕ ਸੋਫਟਵੇਅਰ, ਕੋਈ ਵੀ ਡਾਊਨਲੋਡ ਕਰਕੇ ਪਾ ਲਓ। VPN ਜੇ ਤੁਸੀਂ ਗਲਤ ਪਾ ਲਿਆ ਤਾਂ ਵੀ ਤੁਹਾਡਾ ਫੋਨ ਹੈਕ ਹੋ ਜੂ।
ਅੱਛਾ, ਇਹ ਵੀ ਮੈਟਰ ਕਰਦਾ।
ਹਾਂ ਵੀਰੇ, VPN ਬਹੁਤ ਤਰ੍ਹਾਂ ਦੇ ਨੇ, ਮੇਰੇ ਦੁਆਰਾ ਡਿਜ਼ਾਈਨ ਕੀਤਾ VPN ਆ, ਮੰਨ ਲਓ ਹੁਣ ਮੈਂ ਆਪਣਾ VPN design ਕੀਤਾ ਹੋਇਆ, ਤੁਸੀਂ ਲਾ ਕੇ ਉਹ 'ਚ ਕਰਤਾ ਇੰਸਟਾਲ, ਨੈਕਸਟ ਨੈਕਸਟ ਕਰਤਾ, ਠੀਕ ਹੈ ਜੀ, ਤੁਹਾਡੇ ਫੋਨ ਦਾ ਐਕਸੈਸ ਮੇਰੇ ਕੋਲੇ ਆ ਜਾਣਾ ਵੀ ਨਹੀਂ। ਉਸ ਤੋਂ ਬਾਅਦ ਕੀ ਹੋਊਗਾ, ਜਿਹੜੀ ਸਾਈਟ 'ਤੇ ਤੁਸੀਂ ਕਲਿੱਕ ਕਰਦੇ ਹੋ ਉਹ ਹੈਕਰਾਂ ਦੁਆਰਾ ਡਿਜ਼ਾਈਨ ਕੀਤੀ ਗਈ ਹੋਵੇ ਜਾਂ ਹੈਕਰਾਂ ਨੇ ਹੈਕ ਕੀਤੀ ਹੋਈ ਹੋਵੇ, ਜਾਂ ਫਿਰ ਉਹ ਸਾਈਟ 'ਤੇ ਹੈਕਰਾਂ ਨੇ ਕੋਈ ਇੱਦਾਂ ਦਾ ਲਿੰਕ ਸੈਂਡ ਬਣਾਇਆ ਹੋਵੇ ਵੀ ਤੁਸੀਂ ਕਲਿੱਕ ਕਰੋ ਉਹਦਾ ਡਾਟਾ ਤੁਹਾਡੇ ਕੋਲੇ। ਉਹ ਫਿਰ ਵੀਰੇ ਕੀ ਹੁੰਦਾ, ਹੈਕਰਾਂ ਦਾ ਮੇਨ ਜਿਹੜਾ ਮਕਸਦ ਹੁੰਦਾ ਉਹ ਤੁਹਾਡੇ ਡਾਟੇ ਤੱਕ ਹੁੰਦਾ ਪਹੁੰਚਣਾ, ਵੀ ਕਿਸੇ ਤਰੀਕੇ ਨਾਲ ਤੁਹਾਡੀ ਕੋਈ ਮੈਨੂੰ ਇੱਦਾਂ ਦੀ ਵੀਡੀਓ ਮਿਲ ਜੇ, ਫੋਟੋ ਮਿਲ ਜੇ, ਵੀਡੀਓ ਮਿਲ ਜੇ ਕਿ ਜਿਹਨਾਂ ਮੈਂ ਤੁਹਾਨੂੰ ਬਲੈਕਮੇਲ ਕਰਕੇ ਪੈਸੇ ਕਮਾ ਸਕਾਂ। ਉਹ ਚਾਹੇ ਤੁਸੀਂ ਵੀਰੇ ਪੋਰਨ ਸਾਈਟਾਂ ਲਾ ਲਓ, ਉਹਨਾਂ 'ਤੇ ਇਹਨਾਂ ਦੇ ਲਿੰਕ ਪਾਏ ਹੋਣਗੇ, ਚਾਹੇ ਵੀਰੇ ਤੁਸੀਂ ਕੋਈ ਸੋਫਟਵੇਅਰ ਐਂਡਰੋਇਡ 'ਤੇ ਇੰਸਟਾਲ ਕਰ ਲਿਆ, ਉਹਨਾਂ ਕਰਕੇ ਲਿੰਕ ਪਾਏ ਹੋਣਗੇ। ਇਹ ਵੀਰੇ ਆਪਾਂ ਸੋਚ ਨਹੀਂ ਸਕਦੇ ਵੀ ਉਹਨਾਂ ਦਾ ਇਹੀ ਹੁੰਦਾ ਵੀ ਮੈਂ ਬੰਦੇ ਤੱਕ ਪਹੁੰਚਣਾ ਬਸ, ਵੀ ਮੈਂ ਕਿਵੇਂ ਪਹੁੰਚਾਂ, ਇਹ ਬੰਦਾ ਕੋਈ ਮੇਰੀ ਚੀਜ਼ ਛੇੜੇ ਅਤੇ ਮੈਂ ਇਹਨੂੰ ਆਪਣੇ ਵੱਸ 'ਚ ਕਰਾਂ ਵੀਰੇ।